ਸਤਿ ਸ਼੍ਰੀ ਅਕਾਲ ਦੋਸਤੋ, ਤੇ ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਦੋਸਤੋ ਆਪਾਂ ਇਸ ਝੋਟੀ ਦੀ ਜਾਣਕਾਰੀ ਲੈ ਕੇ ਦੇਵਾਂਗੇ ਬਾਈ ਅੰਮ੍ਰਿਤ ਤੋਂ ਤੇ ਸਾਰੀ ਗੱਲਬਾਤ ਕਰਵਾਵਾਂਗੇ। ਬਾਕੀ ਇੱਕ ਇੱਧਰ ਕੋਲ ਬੂਰੀ ਝੋਟੀ ਵੀ ਖੜੀ ਹੈ। ਤੇ ਅੰਮ੍ਰਿਤ ਨਾਲ ਸਾਰਿਆਂ ਨੂੰ ਵੱਡੀ ਗੱਲ ਇਹ ਹੈਗੀ ਅੰਮ੍ਰਿਤ ਦੀ, ਹਨਾ, ਮੈਂ ਇੱਕ ਨੋਟ ਕੀਤਾ ਬਾਈ ਦਾ ਪੈਂਫਲੇਟ ਦਿਖਾ ਦਾਂ ਮੈਂ, ਹਨਾ, ਵੀ ਇੱਧਰ ਆ ਗਏ। ਇਹ dairy farm Tejas dairy farm, Sardar Teja Singh ਤੇ ਸਰਦਾਰਨੀ ਜਸਮੇਲ ਕੌਰ, ਇਹ ਦੋਨਾਂ ਨਾਮਾਂ ਦੇ ਵਿੱਚੋਂ ਤੇਜਸ ਨਾਮ ਚੱਕ ਲਿਆ, T ਤੇ E ਤੇ J ਤੇ S, ਇਹ ਤਾਂ ਬਣਿਆ ਤੇਜਸ ਡੇਅਰੀ ਫਾਰਮ। ਆਪ ਮਤਲਬ ਘਰ ਦੇ ਵੱਡਿਆਂ ਨੂੰ ਹਨਾ ਪਹਿਲ ਦਿੱਤੀ ਹੈ। ਤੇ ਆਜੋ ਕਰਾਈਏ ਬਾਈ ਨਾਲ ਗੱਲਬਾਤ ਤੁਹਾਡੀ। ਅੰਮ੍ਰਿਤ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਅੰਮ੍ਰਿਤ, ਜੇ ਆਪਾਂ ਜਾਣਕਾਰੀ ਦੇਣ ਤੋਂ ਪਹਿਲਾਂ ਹਨਾ ਆ ਝੋਟੀ ਦੀ ਵੀ ਜਾਣਕਾਰੀ ਲਵਾਂਗੇ, ਪਹਿਲਾਂ ਕਿੱਥੋਂ ਦਾ ਆਪਣਾ ਡੇਅਰੀ ਫਾਰਮ, ਕਿਹੜਾ ਪਿੰਡ ਆ ਗਿਆ ਆਪਣਾ?
ਆਪਣਾ ਪਿੰਡ ਦੌਲਾ ਸਿੰਘ ਵਾਲਾ ਵੀਰੇ, ਡਿਸਟ੍ਰਿਕਟ ਸੰਗਰੂਰ, ਤਹਿਸੀਲ ਸੁਨਾਮ, ਜਖੇਪਲ ਤੇ ਉਗਰਾਹਾਂ ਦੇ ਨੇੜੇ ਰਹਿ ਜਾਂਦਾ ਪਿੰਡ।
ਠੀਕ ਆ ਬਾਈ।
ਹਾਂਜੀ।
ਅੰਮ੍ਰਿਤ, ਹੁਣ ਆਪਾਂ ਤੇਰੇ ਜਾਨਵਰਾਂ ਬਾਰੇ ਗੱਲਬਾਤ ਕਰਦੇ ਆਂ। ਪਹਿਲਾਂ ਜਿਵੇਂ ਮੈਂ ਵਧਾਈ ਦਾ ਪਾਤਰ ਆਂ ਤੂੰ ਹਨਾ, ਪਹਿਲਾਂ ਤਾਂ ਤੇਰੀ ਝੋਟੀ ਪਹਿਲੇ ਨੰਬਰ ਦੇ ਉੱਤੇ ਆ ਗਈ, ਠੀਕ ਹੈ, ਨੀਲੀ ਰਾਵੀ ਦੇ ਵਿੱਚੋਂ।
ਹਾਂਜੀ, ਧੰਨਵਾਦ।
ਤੇ ਇਧਰੋਂ ਆਪਣੇ ਜਿਹੜਾ ਤੁਸੀਂ ਡੇਅਰੀ ਫਾਰਮ ਦਾ ਨਾਮ ਬੜਾ ਸੋਹਣਾ ਲੱਗਿਆ ਮੈਨੂੰ।
ਹਾਂਜੀ।
ਇਹ ਵੀ ਤੁਸੀਂ ਵਧਾਈ ਦੇ ਪਾਤਰ ਹੋ, ਕਿਉਂ ਆਪ ਤੋਂ ਵੱਡਿਆਂ ਨੂੰ ਮਤਲਬ ਤਰਜੀਹ ਦਿੱਤੀ ਹੈ ਤੁਸੀਂ, ਯਾਦ ਰੱਖਿਆ।
ਇਹ ਹੈ ਵੀ ਆਪਦੇ, ਠੀਕ ਹੈ, ਬੇਬੇ ਬਾਪੂ ਦਾ ਨਾਲ ਆਸ਼ੀਰਵਾਦ ਹੀ ਰਹਿੰਦਾ ਹੈਗਾ।
ਸਹੀ ਗੱਲ।
ਵੱਡਿਆਂ ਦਾ ਆਸ਼ੀਰਵਾਦ ਹਮੇਸ਼ਾ ਹੀ ਸਾਥ ਦਿੰਦਾ ਹੈਗਾ।
ਸਹੀ ਗੱਲ ਹੈ, ਸਹੀ ਗੱਲ ਹੈ। ਅੱਛਾ ਅੰਮ੍ਰਿਤ, ਜੇ ਹੁਣ ਆਪਾਂ ਇਸ ਝੋਟੀ ਦੀ ਗੱਲ ਕਰੀਏ, ਇਹ ਨੀਲੀ ਰਾਵੀ ਦੇ ਵਿੱਚੋਂ ਪਹਿਲੇ ਨੰਬਰ ਦੇ ਉੱਤੇ ਆਈ ਹੈ।
ਹਾਂਜੀ ਬਾਈ ਜੀ।
ਕੈ ਦੰਦਾਂ ਦੇ ਕੰਪੀਟੀਸ਼ਨ ਦੇ ਵਿੱਚੋਂ ਆਈ ਇਹ?
ਦੋ ਦੰਦ ਚ ਵੀਰੇ।
ਦੋ ਦੰਦ ਦੇ ਵਿੱਚੋਂ।
ਹਾਂਜੀ ਬਾਈ ਜੀ।
ਠੀਕ ਆ। ਜੇ ਝੋਟੀ ਦੀ ਮੈਂ ਗੱਲ ਕਰਾਂ ਬਾਈ ਅੰਮ੍ਰਿਤ, ਦੋ ਦੰਦ ਹੋ ਗਈ ਹੁਣ ਇਹ।
ਹਾਂਜੀ।
ਗੱਭਣ ਕਿੰਨੇ ਚਿਰ ਦੀ ਹੋ ਗਈ?
ਗੱਭਣ 4.5 ਮਹੀਨਿਆਂ ਦੇ ਵੀਰੇ ਇਸ ਟਾਈਮ ਇਹ।
4.5 ਮਹੀਨਿਆਂ ਦੀ। ਇਹ ਆਪ ਕਿਹੜੇ ਬੁੱਲ ਦੀ ਆ?
ਆਪ ਇਹ ਸਟਾਰ ਵਨ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ। ਤੇ ਗੱਭਣ ਇਹ ਜਿਹੜਾ ਸੈਂਸਾ ਬੁੱਲ ਹੈਗਾ ਇਸ ਟਾਈਮ ਬਾਦਲ ਫਾਰਮ ਤੇ ਹੈਗਾ ਜੀ।
ਹਾਂ।
ਉਹ ਤੋਂ ਹੈਗੀ ਜੀ।
ਉਹ ਤੋਂ ਗੱਭਣ ਹੈ।
ਹਾਂਜੀ।
ਠੀਕ ਆ। ਬਾਕੀ ਯਾਰ ਜੇ ਗੱਲ ਕਰੀਏ ਤੇਰੀ ਝੋਟੀ ਦੀ, ਸੋਹਣੀ ਸੁਨੱਖੀ ਵੀ ਹੈ ਨਾ, ਕੱਦ ਕਾਠ ਤੁਸੀਂ ਦੇਖ ਲਓ ਹਨਾ। ਆਪਾਂ ਨਾਲੇ ਕਹਿ ਦਿੰਦੇ ਵੀ ਨੀਲੀ ਰਾਵੀ ਦੇ ਵਿੱਚ ਕੱਦ ਬਾਹਲਾ ਜ਼ਿਆਦਾ ਨਹੀਂ ਹੁੰਦਾ, ਪਰ ਇਹਦਾ ਫੇਰ ਵੀ ਠੀਕ ਆ ਕੱਦ, ਸੋਹਣਾ ਕੱਦ ਕਾਠ ਵਾਲੀ ਝੋਟੀ ਕਹਿ ਸਕਦੇ ਆ। ਇਹਦੀ ਪ੍ਰੋਪਰ ਉਮਰ ਜਮਾ ਸਹੀ ਮਹੀਨਿਆਂ ਦੇ ਵਿੱਚ ਗੱਲ ਕਰੀਏ ਕਿੰਨੀ ਹੋ ਗਈ?
ਉਮਰ ਵੀਰੇ 2.5 ਸਾਲ ਹੈ ਇਹਦੀ ਜਮਾ।
2.5 ਸਾਲ, 4 ਮਹੀਨਿਆਂ ਦੀ ਗੱਭਣ ਹੋ ਗਈ।
ਹਾਂਜੀ।
ਮਿਹਨਤ ਆ ਹਨਾ।
ਹਾਂਜੀ ਬਾਈ ਜੀ। ਤੇ ਅਜੇ ਹੀਟਾਂ ਛੱਡੀਆਂ ਨੇ ਬਾਈ ਇਹਦੀਆਂ।
ਕਿੰਨੀਆਂ?
ਇਹਦੀਆਂ ਘੱਟੋ ਘੱਟ ਤਿੰਨ ਚਾਰ ਹੀਟਾਂ ਛੱਡੀਆਂ, ਜਿਵੇਂ ਬੂਰੀ ਹੈ।
ਹਾਂ।
ਅਜੇ 2 ਸਾਲ ਦੀ ਹੋਣੀ ਹੈ।
ਅੱਛਾ।
ਇਦੋਂ ਪਹਿਲਾਂ ਇਹ ਚਾਰ ਹੀਟਾਂ ਤੇ ਆ ਗਈ ਜੀ।
ਆ ਗਈ।
ਪਰ ਆਪਾਂ ਨੇ ਮਤਲਬ 2 ਸਾਲ ਤੋਂ ਪਹਿਲਾਂ ਕਰਾਉਣੀ ਨਹੀਂ ਜੀ।
ਠੀਕ ਹੈ ਗੱਲ। ਵੇਟ ਦਾ ਹਿਸਾਬ ਕਿਤਾਬ ਰੱਖਦਾ ਹੋਏਗਾ?
ਹਾਂਜੀ ਹਾਂ।
ਵੀ ਇੰਨਾ ਕੁ ਵੇਟ ਹੋ ਗਿਆ ਫੇਰ ਆਪਾਂ।
ਵੇਟ ਤਾਂ ਜੋ 3 ਕੁਆਂਟਲ ਕਹਿੰਦੇ ਨੇ, 3 ਕੁਆਂਟਲ ਤੋਂ ਉੱਤੇ ਹੋ ਰਹੀ ਹੈ ਜੀ।
ਇਹ ਹੁਣ ਹੈਗੀ ਆ ਘੱਟੋ ਘੱਟ 4.25 ਕੁਆਂਟਲ।
ਹਾਂਜੀ, ਫੇਰ ਵੀ ਪਰ ਆਪਣੀ ਇਹੀ ਸੋਚ ਹੈ, ਠੀਕ ਹੈ ਜੀ, ਵੀ ਆਪਾਂ 2 ਸਾਲ ਤੋਂ ਬਾਅਦ ਹੀ AI ਕਰਾਈਏ ਜੀ।
ਠੀਕ ਹੈ ਗੱਲ। ਜਿਵੇਂ ਆਪਣੇ ਫਾਰਮ ਦੇ ਉੱਤੇ ਕਿੰਨੇ ਕੁ ਜਾਨਵਰ ਆ ਗਏ ਬਾਈ?
ਵੀਰੇ 10 ਕੁ ਦਾ ਇਸ ਟਾਈਮ ਮੈਨੂੰ ਲੱਗਦਾ ਮੱਝਾਂ ਨੇ।
ਠੀਕ ਹੈ।
ਇਹ ਚਾਰ ਮੁਰ੍ਹਾ ਦੀਆਂ ਨੇ, ਛੇ ਵੱਡੀਆਂ ਮੱਝਾਂ ਨੀਲੀ ਦੀਆਂ ਨੇ।
ਨੀਲੀ ਦੀਆਂ।
ਤੇ ਬਾਕੀ ਝੋਟੀਆਂ ਆ ਗਈਆਂ ਅੱਗੇ ਤਾਂ, ਠੀਕ ਹੈ, ਤਿੰਨ ਚਾਰ HF ਦੀਆਂ ਨੇ, ਵਰਲਡ ਵਾਈਡ ਦੀਆਂ।
ਠੀਕ ਹੈ, ਮਤਲਬ ਡੇਅਰੀ ਫਾਰਮ ਦੇ ਉੱਤੇ ਹਰ ਇੱਕ ਪ੍ਰਕਾਰ ਦਾ ਪਸ਼ੂ ਮਿਲੂਗਾ।
ਹਾਂਜੀ।
ਜੇ ਆਪਾਂ ਮਤਲਬ ਕੰਮ ਕਰਨਾ ਤਾਂ ਹਰ ਇੱਕ ਭਾਂਤ ਦਾ ਪਸ਼ੂ ਤੁਹਾਡੀ ਡੇਅਰੀ ਤੇ ਹੈਗਾ ਹਨਾ?
ਹਾਂਜੀ ਬਾਈ ਜੀ।
HF ਦਾ ਕਿਵੇਂ ਆ ਕੰਮ?
HF ਦਾ ਵੀਰੇ ਵਧੀਆ, ਆਪਣੇ ਕੋਲ ਸਾਰੀਆਂ, ਆਪਣੇ ਕੋਲ ਲਾ ਲਾ ਵੀ ਦੋ 40 ਪਲੱਸ ਵਾਲੀਆਂ ਨੇ, ਇੱਕ 30 ਪਲੱਸ ਵਾਲੀ ਹੈ।
ਠੀਕ ਹੈ। ਤੇ ਜਿਵੇਂ ਹੁਣ ਤੇਰਾ ਮੇਲਿਆਂ ਦੇ ਰੁਝਾਨ ਵਧਿਆ, ਕਦੋਂ ਤੋਂ ਆਉਣ ਲੱਗਿਆ ਮੇਲਿਆਂ ਦੇ ਉੱਤੇ?
ਵੀਰੇ ਪਹਿਲਾਂ ਦੇਖ, ਸਭ ਤੋਂ ਪਹਿਲਾਂ ਧਨੌਲੇ ਲਾਸਟ ਟਾਈਮ ਜੋ ਹੋਇਆ ਸੀ, ਜਦੋਂ ਚਵਾਈ ਚ ਪਾਈ ਸੀ ਮੱਝ।
ਹਾਂ।
ਇਸ ਵਾਰ ਉੱਥੇ ਆਪਣੀ ਇਹ ਝੋਟੀ ਵੀ ਦੂਜੇ ਤੇ ਆਈ ਸੀ।
ਠੀਕ ਹੈ।
ਤੇ ਇਹ ਬੂਰੀ ਤੀਜੇ ਤੇ ਆਈ ਸੀ।
ਤੀਜੇ ਤੇ ਆਈ ਸੀ।
ਆਪਣਾ ਇਹ ਲਾ ਲਓ ਵੀ ਤੀਜਾ ਮੇਲਾ, ਠੀਕ ਹੈ, ਵੱਡੇ ਲੈਵਲ ਦਾ।
ਠੀਕ ਹੈ।
ਉਦੋਂ ਪਹਿਲਾਂ ਜਦੋਂ ਆਪਣੇ ਡਿਸਟ੍ਰਿਕਟ ਲੈਵਲ ਤੇ ਲੱਗਦੇ ਸੀ, ਤਾਂ ਉਦੋਂ ਮਾਸੂਆਣਾ ਜਿੱਤਿਆ ਸੀ ਆਪਾਂ ਨੇ।
ਠੀਕ ਹੈ, ਠੀਕ ਹੈ। ਅੰਮ੍ਰਿਤ, ਜੇ ਹੁਣ ਥੋੜੀ ਜਿਹੀ ਆਪਾਂ ਬੰਨ ਕਸੂਤੀ ਲਈ, ਨਹੀਂ ਆਪਾਂ ਤੋਰ ਕੇ ਵੀ ਦਿਖਾਉਣੀ ਸੀ ਹਨਾ, ਥੱਲੋਂ ਕਿਵੇਂ ਬਣਦੀ ਤੁਰੀ ਆਉਂਦੀ ਹੈ?
ਬਹੁਤ ਸੋਹਣੀ ਹੈ ਵੀਰੇ।
ਬਹੁਤ ਸੋਹਣੀ ਹੈ। ਥਣ ਦਾ ਸਾਈਜ਼ ਵਗੈਰਾ ਵਧੀਆ ਬਣਾਊਗੀ?
ਪੂਰਾ ਵਧੀਆ ਵੀਰੇ।
ਅੱਛਾ, ਚਲੋ ਇਹ ਇਸ ਕੰਮ ਵਾਸਤੇ ਤੁਹਾਡੀ ਭਾਈ ਵਧਾਈ ਦੇ ਪਾਤਰ ਹੋ ਤੁਸੀਂ, ਵਧਾਈਆਂ ਤੁਹਾਨੂੰ। ਤੇ ਹੁਣ ਇਹਦੇ ਨੀਲੀ ਰਾਵੀ ਇੱਧਰ ਆ ਗਈ, ਜਿਵੇਂ ਇਹ ਵੀ ਨੀਲੀ ਰਾਵੀ ਦੇ ਵਿੱਚ ਹੀ ਆ ਜਾਂਦੀ ਬੂਰੀ?
ਹਾਂ, ਨੀਲੀ ਰਾਵੀ ਜੀ ਵੀਰੇ, ਧਨੌਲੇ ਇਹ ਆਪਣੀ ਤੀਜੇ ਨੰਬਰ ਤੇ ਆਈ ਸੀ।
ਅੱਛਾ।
ਉਰੇ ਥੋੜਾ ਚਲੋ ਬੂਰੇ ਕਲਰ ਨੂੰ ਕਈ, ਠੀਕ ਆ, ਸੰਸਥਾਵਾਂ ਮਾਨਤਾ ਦਿੰਦੀਆਂ ਨੇ, ਕਈ ਨਹੀਂ ਦਿੰਦੀਆਂ, ਕਲਰ ਕਰਕੇ ਹੀ ਚੱਕਰ ਪਿਆ ਇਹਦਾ।
ਠੀਕ ਆ।
ਹਾਂਜੀ।
ਠੀਕ ਹੈ, ਇਹਦੀ ਡਿਟੇਲ ਕੀ ਹੈਗੀ?
ਡਾਇਮੰਡ ਬੁੱਲ ਦੀ ਹੈ ਇਹਦੀ, ਠੀਕ ਆ, ਮਦਰ ਆਪਣੇ ਕੋਲ ਬੂਰੀ ਸੀਗੀ।
ਅੱਛਾ।
ਉਹਦਾ ਦੁੱਧ ਹੈਗਾ ਦੀ 17 ਲੀਟਰ।
ਠੀਕ ਹੈ।
ਆਪ ਇਹ ਡਾਇਮੰਡ ਦੀ ਹੈ, ਅਜੇ 2 ਸਾਲ ਦੀ ਹੋਣੀ ਹੈ ਇਹ।
ਹੋਣੀ ਆ।
ਪਰ ਇਹਦੀ ਝੋਲੀ ਦੇਖੋ ਜੀ।
ਇਹ ਦੇਖੀ ਲਿਆ। ਇਹ ਬੱਲੇ।
ਅਜੇ AI ਵੀ ਹੋਈ ਨਹੀਂ ਜੀ ਇਹਦੀ।
ਠੀਕ ਆ। ਨੀਲੀ ਰਾਵੀ ਵਾਲੇ ਸਾਰੇ ਪੱਖ ਇਹ ਪੂਰੇ ਕਰਦੀ ਆ, ਹਨਾ?
ਹਾਂਜੀ।
ਚਾਰੇ ਪੈਰਾਂ ਤੋਂ ਜੇ ਗੱਲ
ਅੱਖਾਂ ਤੋਂ ਸਾਰਾ ਕੁਝ ਜੀ।
ਇਹਦਾ ਰੰਗ ਆ ਦੇਖਿਓ, ਅੱਖਾਂ ਦੋਨੇ ਹੈਗੀਆਂ ਇਹਦੀਆਂ?
ਹਾਂਜੀ, ਹਾਂ, ਦੋਨੇ ਨੇ ਵੀਰੇ।
ਠੀਕ ਹੈ, ਠੀਕ ਹੈ। ਜਿਵੇਂ ਅੰਮ੍ਰਿਤ ਆਪਾਂ ਰੰਗ ਦੀ ਗੱਲ ਕਰਦੇ ਸੀਗੇ, ਇਹਦਾ ਰੰਗ ਜਿਵੇਂ ਪਿਓਰ ਡੱਬ ਖੜੱਬੀ ਜਿਹੀ ਲੱਗਦੀ ਹੈ, ਇਹ ਵਾਲ ਕਟਿੰਗ ਦਾ ਕਰਕੇ ਲੱਗਦੀ ਹੈ ਕਿ
ਨਹੀਂ ਵੀਰੇ, ਇਹ ਨਾ ਧਨੌਲੇ ਜਮਾ ਬੂਰੀ ਸੀਗੀ।
ਜਮਾ ਬੂਰੀ ਸੀ।
ਉਦੋਂ ਬਾਅਦ ਆਪਾਂ ਨੇ ਮਤਲਬ ਇਹ ਕੱਚਾ ਰੇਤਾ ਡਗਾਇਆ ਸੀ ਘਰੇ।
ਅੱਛਾ।
ਉਹ ਚ ਬੰਨ੍ਹਦੇ ਰਹਾਂਗੇ।
ਠੀਕ ਹੈ।
ਪਤਾ ਨਹੀਂ ਤਾਂ ਉਹਦੇ ਕਰਕੇ ਹੋ ਗਈ, ਪਤਾ ਨਹੀਂ ਠੰਡ ਕਰਕੇ ਹੋ ਗਈ।
ਅੱਛਾ।
ਮਤਲਬ ਹੁਣ ਇਸੇ ਕਰਕੇ ਇਹ ਬਾਹਰੇ ਹੋਈ ਹੈ ਵੀ ਜਿਹੜਾ ਇਹ ਚੀਜ਼ ਹੈਗੀ ਹਨਾ, ਰੰਗ ਦਾ ਕਰਕੇ ਜੀ।
ਰੰਗ ਦਾ ਠੀਕ ਹੈ ਗੱਲ।
ਹਾਂਜੀ।
ਠੀਕ ਹੈ। ਤੇ ਅੰਮ੍ਰਿਤ, ਜਿਵੇਂ ਤੇਰੀ ਆਹ ਝੋਟੀ ਆ ਗਈ ਹਨਾ, ਇੱਧਰ ਖੜੀ ਹੈ ਜਿਹੜੀ, ਇਹਦੀ ਮਾਂ ਦਾ ਰਿਕਾਰਡ ਕੀ ਸੀਗਾ ਦੁੱਧ ਦਾ?
ਇਹਦੀ ਮਾਂ ਦਾ ਵੀਰੇ, ਜਿਹੜੇ ਰਸੀਦਾਂ ਵਾਲੇ ਨੇ ਸਭ ਤੋਂ ਪੁਰਾਣੇ ਆਪਣੇ ਜਿੰਨੇ ਨੀਲੀ ਰਾਵੀ ਦੇ ਬਰੀਡਰ ਨੇ ਸਾਰੇ ਜਾਣਦੇ ਨੇ।
ਠੀਕ ਹੈ।
ਗਿਆਨੀ ਜੀ ਸੀ ਅੰਕਲ ਜੀ, ਉਹਨਾਂ ਦੇ ਜਿਹੜੀ ਪਿੱਛੋਂ ਖਾਨਦਾਨੀ ਮੱਝ ਸੀ ਪਾਕਿਸਤਾਨ ਤੋਂ।
ਠੀਕ ਹੈ।
ਇਹਦੀ ਮਾਂ ਉਹਦੀ ਡਾਇਰੈਕਟ ਬੱਚੀ ਹੈ ਜੀ।
ਅੱਛਾ।
ਤੇ ਉਧਰੋਂ ਪੱਪੂ ਸੰਧੂ ਅੰਕਲ ਦੇ ਜਿਹੜਾ ਇੰਪੋਰਟ ਸੀਗਾ ਸੂਰਜ ਬੁੱਲ ਸੀ, ਉਹਦੀ ਹੈ ਜੀ, ਕ੍ਰਾਸ ਦੀ ਡਾਇਰੈਕਟ।
ਹਾਂ। Direct cross.
Direct cross ਦੀ ਹੈ ਜੀ, ਸਭ ਤੋਂ ਪੁਰਾਣੀ ਮੱਝ ਹੈ ਜੀ ਉਹ ਆਪਣੇ ਕੋਲ।
ਠੀਕ ਹੈ।
ਤੇ ਐਂ ਲਾ ਲਓ ਵੀ ਉਹਦਾ 20 ਪਲੱਸ ਦੁੱਧ ਤੀ ਗਿਆਨੀ ਅੰਕਲ ਦੇ ਘਰੇ।
ਹਾਂ।
ਆਪਣੇ ਕੋਲ ਉਹਦਾ ਘਰੇ ਜੀ, ਠੀਕ ਹੈ, 3.5 ਥਣ ਨੇ, ਉਹਦਾ ਮਗਰਲਾ ਥਣ ਅੱਧਾ ਹੈ ਜੀ।
ਅੱਛਾ।
ਅੱਧੇ ਤੋਂ ਵੀ ਘੱਟ ਹੀ ਹੈ, 17 ਲੀਟਰ 18 ਕਰਦੀ ਹੈ ਤੇ ਮੇਲੇ ਤੇ 15 ਲੀਟਰ ਚਵਾ ਗਈ ਸੀ ਬਿਨਾਂ ਕੁਛ ਖਾਧੇ ਜੀ। ਸਾਰੇ ਬਰੀਡਰਾਂ ਨੂੰ ਪਤਾ ਹੈ ਜੀ।
ਠੀਕ ਹੈ।
ਤਿੰਨੇ ਦਿਨ ਕੁਛ ਨਹੀਂ ਖਾਧਾ, ਫਿਰ ਵੀ ਧਨੌਲੇ ਮੇਲੇ ਤੇ ਆਪਾਂ 15 ਲੀਟਰ ਦੀ ਚਵਾਈ ਕਰਾ ਕੇ ਗਏ ਜੀ।
ਠੀਕ ਹੈ, ਠੀਕ ਹੈ। ਚਲੋ ਆਪਾਂ ਕਹਿ ਸਕਦੇ ਹਾਂ ਵੀ ਵਧੀਆ ਬਲੱਡ ਲਾਈਨ ਦੀ ਝੋਟੀ ਆ ਗਈ, ਹਨਾ?
ਹਾਂਜੀ, ਪੂਰੀ।
ਤੇ ਗਾਹਾਂ ਵੀ ਇਹਦੇ ਤੋਂ ਆਸ ਚੰਗੀ ਆ।
ਹਾਂਜੀ।
ਤੇ ਚਲੋ ਲਾਸਟ ਤੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਵਧਾਈਆਂ ਤੁਹਾਨੂੰ ਤੇ ਬਹੁਤ ਸੋਹਣੇ ਤੇਰੇ ਨੀਲੀ ਰਾਵੀ ਦੇ ਦੋਨੇ ਜਾਨਵਰ ਹੈਗੇ, ਬਹੁਤ ਸੋਹਣੇ ਆ ਤੇ ਚੰਗੇ, ਰੱਬ ਇਹਨੂੰ ਭਾਗ ਲਾਵੇ ਤੇ ਤੇਰਾ ਬਹੁਤ ਬਹੁਤ ਧੰਨਵਾਦ।
ਓਕੇ ਵੀਰੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਲਈ।
ਨਹੀਂ ਨਹੀਂ, ਧੰਨਵਾਦ।
ਠੀਕ ਹੈ।